ਹਈ। ਕੇਰਾਂ ਇੱਕ ਰਾਜੇ ਨੇ ਐਲਾਨ ਕਰਤਾ ਵੀ ਮੇਰੀ ਕੌਮ ਦੇ ਹਰੇਕ ਬੰਦੇ ਦੇ ਚਾਰ ਛਿੱਤਰ ਮਾਰੋ। ਰਾਜਾ ਜਾਣਨਾ ਚਾਹੁੰਦਾ ਸੀ ਵੀ ਮੇਰੀ ਕੌਮ ਦੇ ਲੋਕਾਂ 'ਚ ਕਿੰਨੀ ਕੁ ਅਣਖ ਬਾਕੀ ਹੈ, ਕਿੰਨਾ ਕੁ ਜ਼ੁਲਮ ਦੇ ਖਿਲਾਫ ਬੋਲ ਸਕਦੇ ਨੇ। ਲਓ ਜੀ, ਕਰਦੇ ਕਰਾਉਂਦੇ ਕਈ ਦਿਨ ਲੰਘ ਗਏ, ਪਰ ਇੱਕ ਵੀ ਬੰਦਾ ਰਾਜੇ ਕੋਲ ਛਿੱਤਰਾਂ ਬਾਰੇ ਸ਼ਿਕਾਇਤ ਲੈ ਕੇ ਨਹੀਂ ਆਇਆ। ਪਤੰਦਰ ਚੁੱਪਚਾਪ ਛਿੱਤਰ ਖਾਈ ਗਏ। ਰਾਜੇ ਨੂੰ ਬੜੀ ਨਿਰਾਸ਼ਾ ਹੋਈ।
ਲੱਗਦਾ ਹੈ ਮੇਰੀ ਕੌਮ ਦੇ ਲੋਕ ਆਲਸੀ ਤੇ ਨਿਕੰਮੇ ਹੋ ਗਏ ਨੇ, ਕਿਸੇ ਵਿੱਚ ਵੀ ਅਣਖ ਬਾਕੀ ਨਹੀਂ ਰਹੀ। ਥੂ ਐਸੀ ਕੌਮ ਦੇ।
ਆਖਿਰ ਉਹ ਦਿਨ ਆ ਏ ਗਿਆ ਜਦ ਉਹਦੀ ਕੌਮ ਦਾ ਇੱਕ ਅਣਖੀ ਬੰਦਾ ਉਹਦੇ ਕੋਲ ਇੱਕ ਸ਼ਿਕਾਇਤ ਲੈ ਕੇ ਆਇਆ।
ਲੱਗਦਾ ਇਹੀ ਹੈ ਉਹ ਬੰਦਾ ਜਿਹ 'ਚ ਅਣਖ ਬਾਕੀ ਹੈ।
ਮਹਾਰਾਜ ਦੀ ਜੈ ਹੋ।
ਹਾਂਜੀ ਹਾਂਜੀ, ਆਉਣ ਦੋ, ਬੋਲੋ।
ਹਜੂਰ, ਇੱਕ ਬੇਨਤੀ ਸੀ।
ਫਰਮਾਓ।
ਉਹ ਜਿਹੜਾ ਤੁਸੀਂ ਉੱਥੇ ਬੰਦਾ ਨਹੀਂ ਲਾਇਆ ਜੀ ਛਿੱਤਰ ਮਾਰਨ ਵਾਸਤੇ, ਉਹ ਬਹੁਤ ਗਲਤ ਆ ਜੀ।
ਅੱਛਾ।
ਉੱਥੇ ਇੱਕ ਬੰਦਾ ਹੋਰ ਲਾਓ, ਟਾਈਮ ਬਹੁਤ ਲੱਗਦਾ, ਅਸੀਂ ਅੱਗੇ ਕੰਮਾਂ ਨੂੰ ਲੇਟ ਹੋ ਜਾਂਦੇ ਆ।
ਛਿੱਤਰ 4 ਤੋਂ 8 ਕੀਤੇ ਜਾਣ।